ਦੇਖੋ, ਮੈਂ ਆਲਰੇਡੀ ਇਸ ਗੱਲ ਬਾਰੇ ਟਵੀਟ ਕਰਕੇ ਇਸ ਨੂੰ ਕਲੀਅਰਲੀ ਕੰਡੈਮ ਵੀ ਕੀਤਾ ਔਰ ਮੈਂ ਚਾਹੂੰਗਾ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਔਰ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਆਪਣੀ ਸਥਿਤੀ ਸਪਸ਼ਟ ਕਰਨ, ਕਿਉਂਕਿ ਜੇ ਚੰਡੀਗੜ੍ਹ ਅੱਜ ਤੱਕ ਪੰਜਾਬ ਨੂੰ ਨਹੀਂ ਮਿਲਿਆ ਤੇ ਉਹ ਕਾਂਗਰਸ ਦੀ ਬਦੌਲਤ ਹੀ ਆ। ਇੰਦਰਾ ਗਾਂਧੀ ਨੇ ਪਹਿਲਾਂ ਵੀ ਇਹ ਵਾਅਦਾ ਕਰਕੇ ਉਸ ਵਾਅਦੇ ਤੋਂ ਬੈਕ ਟਰੈਕ ਕੀਤੇ ਆ, ਰਾਜੀਵ ਗਾਂਧੀ ਨੇ ਵੀ ਕੀਤਾ ਔਰ ਅੱਜ ਕਾਂਗਰਸ ਦੁਬਾਰਾ ਤੋਂ ਉਹੀ ਕੰਮ ਕਰ ਰਹੀ ਹੈ ਜੋ ਪਹਿਲਾਂ ਗਾਂਧੀ ਪਰਿਵਾਰ ਨੇ ਕੀਤਾ। ਸੋ ਮੇਰੀ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਔਰ ਪੰਜਾਬ ਦੀ ਰਾਜਧਾਨੀ ਨੂੰ ਲੈ ਕੇ ਜੋ ਕਾਂਗਰਸ ਤੇ ਭਾਜਪਾ ਨੇ ਜੋ ਇਸ ਮਸਲੇ 'ਤੇ ਵਿਤਕਰੇ ਕਰ ਰਹੇ ਆ, ਉਹਦੇ ਨਾਲ ਅਸੀਂ ਨਹੀਂ ਸਹਿਮਤ ਹਾਂ। ਪੰਜਾਬ ਨੂੰ ਉਹਦੀ ਰਾਜਧਾਨੀ ਮਿਲਣੀ ਚਾਹੀਦੀ। ਚੰਡੀਗੜ੍ਹ ਪੰਜਾਬ ਦੇ ਪਿੰਡਾਂ 'ਚੋਂ ਬਣਿਆ, ਇਸ ਲਈ ਹੱਕ ਪੰਜਾਬ ਦਾ ਹੈ ਔਰ ਕਾਂਗਰਸ ਆਪਦੀ ਸਥਿਤੀ ਇਹਦੇ ਤੇ ਜ਼ਰੂਰ ਸਪਸ਼ਟ ਕਰੇ। लोगों का काम है कहना, कुछ तो मजबूरियां रही होंगी, ਇਸ ਲਈ ਜੇ ਮੇਰਾ ਨਾਂ ਲਿਆ ਕਮਜ਼ੋਰ ਬੰਦਿਆਂ ਦਾ, ਜਿਹੜੇ ਸਰਕਾਰਾਂ ਅੱਗੇ ਡਿੱਗ ਜਾਣ, ਲੰਮੇ ਪੈ ਜਾਣ, ਆਪਦੇ ਬਾਪ ਦੀ ਜਿਹੜੇ ਆਪ ਉਹ ਕਹਿੰਦੇ ਆ ਪੀੜ੍ਹੀ ਦਰ ਪੀੜ੍ਹੀ ਪੰਥਕ ਸੋਚ ਨੂੰ ਧੱਬਾ ਲਾ ਦੇਣ, ਮੈਂ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਦੇਣਾ। ਲੋਕ ਬੜੇ ਸਿਆਣੇ ਆ। ਭਾਊ, ਖਾਲੀ ਗਿਆ, ਖਾਲੀ ਰਹੇਗਾ ਉੱਥੇ। ਔਰ ਤੈਨੂੰ ਪੰਥਕ ਸੋਚ, ਪੰਜਾਬ ਦੇ ਕਿਸਾਨੀ ਦਾ, ਖੇਤ ਮਜ਼ਦੂਰਾਂ ਦਾ ਔਰ ਪੰਜਾਬ ਦੇ ਵਾਸਤੇ ਕਿਸਾਨੀ ਅੰਦੋਲਨ 'ਚ ਜਿਹੜੇ ਸ਼ਹਾਦਤ ਦਿੱਤੀ ਹੈ ਜਿਨ੍ਹਾਂ ਨੇ, ਇਹ ਉਹਨਾਂ ਦਾ ਅਪਮਾਨ ਹੈ। ਮਜੀਠੀਆ ਤਾਂ ਬਹੁਤ ਛੋਟੀ ਜਿਹੀ ਗੱਲ ਹੈ, ਮਗਰ ਜਿਸ ਪਾਰਟੀ ਨੇ ਐਡਾ ਮਾਣ ਬਖਸ਼ਿਆ, ਤੁਸੀਂ ਅੱਜ ਉਹ ਵਿਚਾਰਧਾਰਾ ਛੱਡ ਜੋ, ਤੁਸੀਂ ਇਕੱਲੇ ਹੀ ਜਾਓਗੇ ਫਿਰ। ਪੰਜਾਬ ਦੇ ਲੋਕ ਖੇਤਰੀ ਪਾਰਟੀ ਨਾਲ ਖਲੋਤੇ ਆ, ਇਸ ਲਈ ਮੇਰੇ ਵੱਲੋਂ ਉਹਨਾਂ ਨੂੰ ਗੁੱਡ ਵਿਸ਼ਿਜ਼ ਨੇ, ਮਗਰ ਬਣਨਾ ਕੁਛ। ਤੇ ਡੇਰੇ ਵੋਟਾਂ ਨਹੀਂ ਪਈਆਂ। ਡੇਰੇ ਪਾਰਟੀ ਨੇ ਬਾਪੂ ਦੀ ਸੀਟ ਤਾਂ ਆਪ ਹੀ ਖੋਹੀ ਸੀ, ਫੇਰ ਵੀ ਪਾਰਟੀ ਨੇ ਸਤਿਕਾਰ ਕੀਤਾ। ਬਾਪੂ ਜੀ ਹੋਰੀਂ ਤਾਂ ਆਪ ਨਹੀਂ ਵੋਟ ਮੰਗਣ ਗਏ ਇਹਦੇ ਲਈ ਕਿੰਨਾ ਚਿਰ, ਅਸੀਂ ਆਪ ਮਨਾਉਣ ਗਏ ਆ ਕਿ ਬਾਪੂ ਜੀ ਛੱਡੋ ਗੁੱਸਾ, ਹੁਣ ਵੋਟਾਂ ਮੰਗੋ। ਇਹ ਚੀਮਾ ਸਾਹਿਬ ਨੇ ਉਸ ਗੱਲ ਨੂੰ ਬਿਆਨ ਨਹੀਂ ਕਰਤਾ। ਇੱਕ ਨਾ ਜਦੋਂ ਬੰਦਾ ਪਾਰਟੀ ਛੱਡਦਾ, ਉਹਨੇ ਕੋਈ ਨਾ ਕੋਈ ਬਹਾਨਾ ਮਾਰਨਾ ਹੁੰਦਾ। ਇਸ ਲਈ ਮੈਂ ਉਹਨਾਂ ਦੀ ਗੱਲ ਦਾ ਜਵਾਬ ਦੇਵਾਂ, ਨਾ ਜਵਾਬ ਦੇਵਾਂ, ਫੇਰ ਮੈਂ ਕਹਿ ਦਿਆਂ, ਮੈਂ ਇੱਕ ਬਹੁਤ ਛੋਟਾ, ਮੇਰਾ ਉਹ ਰੀਜ਼ਨ ਬਣਾਉਂਦੇ, ਉਹਨਾਂ ਦਾ ਭਲਾ ਹੁੰਦਾ, ਉਹਨਾਂ ਨੂੰ ਬਹੁਤ ਚੰਗੀ ਗੱਲ ਹੈ। ਅਗਰ ਕੋਈ ਪਾਰਟੀ ਕਿਸੇ ਦੇ ਕਰਕੇ ਨਹੀਂ ਛੱਡਦਾ, ਇਹ ਵਿਚਾਰਧਾਰਾ ਹੈ। ਤੁਸੀਂ ਵਿਚਾਰਧਾਰਾ ਜੇ ਛੱਡ ਰਹੇ ਹੋ, ਮਤਲਬ ਤੁਹਾਡੀ ਆਪ ਦੇ ਵਿੱਚ ਕਮਜ਼ੋਰੀ ਹੈ। ਤੁਸੀਂ ਉਹਨਾਂ ਨਾਲ ਹੱਥ ਮਿਲਾ ਰਹੇ ਹੋ ਜਿਨ੍ਹਾਂ ਨੇ ਪੰਜਾਬ ਨਾਲ ਧੋਖਾ ਕੀਤਾ, ਤੁਹਾਡੇ 'ਚ ਕਮਜ਼ੋਰੀ ਹੈ। ਇੱਕ ਨਾ ਇਹ ਬੜੀ ਚਿੰਤਾ ਦਾ ਵਿਸ਼ਾ ਹੈ ਦੋ ਗੱਲਾਂ ਦਾ। ਇੱਕ ਵੀਡੀਓ ਇਹ ਵਾਇਰਲ ਹੋ ਰਹੀ ਆ ਕਿ ਕਿਵੇਂ ਬੂਥਾਂ ਤੇ ਕਬਜ਼ੇ ਕੀਤੇ ਜਾ ਰਹੇ ਆ। ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਵੀ ਕਹੂੰਗਾ, ਆਫਟਰ ਆਲ ਉਹ ਵੀਡੀਓ ਜਿਹਨੇ ਸ਼ੇਅਰ ਕੀਤੀ ਹੈ, ਉਹ ਅਖਿਲੇਸ਼ ਯਾਦਵ ਜੀ ਨੇ ਔਰ ਅਸੀਂ ਵੀ ਕੀਤੀ ਹੈ। ਉਹ ਇਸ ਲਈ ਹੈ ਕਿ ਤੁਸੀਂ ਆਪਦੇ ਬੂਥਾਂ ਤੇ ਸੁਚੇਤ ਰਹੋ। ਭਾਜਪਾ ਨੇ ਪੈਰਾਮਿਲਟਰੀ ਫੋਰਸਸ ਲਾ ਕੇ, ਭਾਜਪਾ ਨੇ ਹੋਰ ਸੈਂਟਰਲ ਏਜੰਸੀਆਂ ਵਰਤ ਕੇ ਬੂਥਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਨੀ, ਕਿਉਂਕਿ ਲੋਕ ਸਮਝ ਚੁੱਕੇ ਆ ਕਿ ਭਾਜਪਾ ਨੂੰ ਵੋਟ ਨਹੀਂ ਪਾਉਣੀ। ਪੰਜਾਬ ਦੇ ਲੋਕ ਭਾਜਪਾ ਦੇ ਬਹੁਤ ਉਲਟ ਨੇ। ਸੋ ਧੱਕੇਸ਼ਾਹੀ ਨਾਲ, ਬਲ ਪ੍ਰਯੋਗ ਨਾਲ ਉਹ ਵੋਟ ਪਾਉਣਾ ਚਾਹੁੰਦੇ ਆ। ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ, ਪਿੰਡ ਦਾ ਏਕਾ ਰਹਿਣਾ ਚਾਹੀਦਾ। ਜਮਹੂਰੀਅਤ ਤਾਂ ਜਿਉਂਦੀ ਰਹੂ ਜੇ ਲੋਕ ਵੋਟ ਪਾਉਣਗੇ। ਦੂਜੀ ਗੱਲ, ਇੱਕ ਇਹ ਵੀ ਬੜਾ ਚਰਚਾ ਆਈ ਹੈ ਕਿ ਜਦੋਂ ਤੁਸੀਂ ਆਪਦੀ ਪਰਚੀ ਦਿਖਾਉਂਦੇ ਹੋ, ਸਭ ਕੁਝ ਕਰਕੇ ਉਂਗਲ ਤੇ ਜਦੋਂ ਮਾਰਕ ਲਾਉਂਦੇ ਆ, ਫਿਰ ਉਹ ਬਟਨ ਨੱਪ ਕੇ ਰਿਲੀਜ਼ ਕਰਦੇ ਆ ਜਦ ਤੁਸੀਂ ਜਾ ਕੇ ਅੰਦਰ ਵੋਟ ਪਾਉਂਦੇ ਹੋ। ਤੇ ਜਦ ਤੁਸੀਂ ਅੰਦਰ ਜਾ ਕੇ ਜਿਹੜਾ ਵੀ ਚੋਣ ਨਿਸ਼ਾਨ ਹੈ ਤੁਹਾਡਾ ਤੁਸੀਂ ਨੱਪੋ ਤੇ ਆਵਾਜ਼ ਨਾ ਆਵੇ, ਮਤਲਬ ਕਿ ਉਹਨੇ ਬਟਨ ਰਿਲੀਜ਼ ਨਹੀਂ ਕੀਤਾ। ਔਰ ਜਦ ਤੱਕ ਟੀ ਦੀ ਆਵਾਜ਼ ਆ ਕੇ ਵੀਵੀਪੈਟ 'ਚ ਸਾਹਮਣੇ ਦਿਸ ਨਾ ਜਾਵੇ ਕਿ ਜਿਹਨੂੰ ਤੁਸੀਂ ਵੋਟ ਪਾਈ ਹੈ ਕਿ ਉਹ ਪਰਚੀ 'ਚ ਹੈ, ਉੱਥੋਂ ਮੁੜਿਓ ਨਾ, ਕਿਉਂਕਿ ਉਹਨਾਂ ਨੇ ਉਂਗਲ ਤੇ ਨਿਸ਼ਾਨ ਤੁਹਾਡੀ ਤੇ ਲਾ ਦੇਣਾ, ਉੱਥੋਂ ਬਟਨ ਰਿਲੀਜ਼ ਨਹੀਂ ਕਰਨਾ। ਤੁਸੀਂ ਜਾ ਕੇ ਜਿੰਨੀ ਮਰਜ਼ੀ ਵਾਰੀ ਦੱਬੀ ਜਾਇਓ, ਟੀ ਨਹੀਂ ਹੋਣੀ, ਮੁੜ ਕੇ ਉਹਨੇ ਉੱਠ ਕੇ ਵੋਟ ਫੇਰ ਭਾਜਪਾ ਨੂੰ ਪਾ ਦੇਣੀ। ਇਸ ਲਈ ਬਹੁਤ ਸੁਚੇਤ ਰਹਿਣ ਦੀ ਲੋੜ ਹੈ। ਲੋਕਤੰਤਰ ਖਤਰੇ 'ਚ ਹੈ, ਸੰਵਿਧਾਨ ਖਤਰੇ 'ਚ ਹੈ ਔਰ ਪੰਜਾਬੀਆਂ ਨੇ ਹਮੇਸ਼ਾ ਵੱਧ ਚੜ੍ਹ ਕੇ ਦੇਸ਼ ਵਾਸਤੇ ਔਰ ਸੰਵਿਧਾਨ ਵਾਸਤੇ ਵਡਮੁੱਲੀਆਂ ਕੁਰਬਾਨੀਆਂ ਦਿੱਤੀਆਂ ਨੇ। ਇਸ ਲਈ ਲੋਕ ਲੜਾਈ ਲੜਨ ਲਈ ਤਿਆਰ ਨੇ ਔਰ ਇਹ ਦਿੱਲੀ ਦੀ ਸਰਕਾਰ ਨੂੰ, ਦਿੱਲੀ ਦੀਆਂ ਦੋਵੇਂ ਸਰਕਾਰਾਂ ਨੂੰ, ਝੂਠ ਦੀਆਂ ਸਰਕਾਰਾਂ ਨੂੰ ਸਬਕ ਸਿਖਾਉਣ ਲਈ ਤਿਆਰ।